ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਪਿੰਡ ਮਦਰੱਸਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਨੂੰ ਮੱਥਾ ਟੇਕਣ ਆਉਣ ਅਤੇ ਜਾਣ ਸਮੇਂ ਕਰਨਾ ਪੈ ਰਿਹਾ ਭਾਰੀ ਮੁਸ਼ਕਲਾਂ ਦਾ ਸਾਹਮਣਾ, ਕਿਉਂਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੀ ਗਲੀ ਦਾ ਨਿਰਮਾਣ ਨਹੀਂ ਕਰਨ ਦਿੱਤਾ ਜਾ ਰਿਹਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਧੀਨ ਆਉਂਦੇ ਪਿੰਡ ਮਦਰੱਸਾ ਵਿਖੇ ਨਵੀਂ ਗਲੀ ਬਣਾਉਣ ਦਾ ਭਾਵੇਂ ਕੰਮ ਸ਼ੁਰੂ ਕੀਤਾ ਜਾ ਹੀ ਚੁੱਕਾ ਹੈ, ਪਰ ਪਿੰਡ ਦੇ ਕੁਝ ਸਿਆਸੀ ਸ਼ਹਿ ਪ੍ਰਾਪਤ ਲੋਕਾਂ ਵੱਲੋਂ ਕੰਮ ਵਿੱਚ ਰੁਕਾਵਟ ਪਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਸਾਡੇ ਪੱਤਰਕਾਰ ਜਗਤਾਰ ਸਿੰਘ ਰੁਪਾਣਾ ਨੂੰ ਜੋ ਪਿੰਡ ਵਾਸੀਆਂ ਨੇ ਦੱਸਿਆ ਕਿ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਸ਼੍ਰੀ ਮੁਕਤਸਰ ਸਾਹਿਬ ਦੇ ਹਰ ਦਫ਼ਤਰ ਵਿੱਚ ਅਰਜ਼ੀਆਂ ਦੇ ਚੁੱਕੇ ਹਾਂ, ਪਰ ਅੱਜ ਤੱਕ ਸਾਡੇ ਕਿਸੇ ਨੇ ਵੀ ਅਫਸਰ ਨੇ ਸਾਡੀ ਸੁਣਵਾਈ ਨਹੀਂ ਕੀਤੀ ਅਤੇ ਗਲੀ ਦਾ ਨਿਰਮਾਣ ਅੱਧ ਵਿਚਾਲੇ ਰੁਕਿਆ ਹੋਇਆ ਹੈ, ਜਿਸ ਕਾਰਨ ਗੁਰਦੁਆਰਾ ਸਾਹਿਬ ਨੂੰ ਆਉਣ ਅਤੇ ਜਾਣ ਵਾਲੀਆਂ ਸੰਗਤਾਂ ਨੂੰ ਕਰਨਾ ਪੈ ਰਿਹਾ ਭਾਰੀ ਮੁਸ਼ਕਲਾਂ ਦਾ ਸਾਹਮਣਾ। ਪਿੰਡ ਵਾਸੀਆਂ ਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਹੈ ਕਿ ਇਸ ਮਸਲੇ ਵੱਲ ਜਲਦੀ ਧਿਆਨ ਦਿੱਤਾ ਜਾਵੇ ਅਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਗਤਾਰ ਸਿੰਘ ਰੁਪਾਣਾ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਭੈਣ ਜੀ, ਤੁਸੀਂ ਇਸ ਮਸਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਜਿਹੜੀ ਗਲੀ ਵਾਲਾ ਮਸਲਾ?
ਗਲੀ ਦਾ ਮਸਲਾ ਇਹ ਆ ਸਰ, ਜਦੋਂ ਮੀਂਹ ਆਉਂਦਾ ਵੀ ਪਰਲੇ ਦੋ ਘਰਾਂ ਦਾ ਪਾਣੀ ਉਧਰ ਲਹਿੰਦੇ ਵਾਲੇ ਪਾਸੇ ਹੀ ਜਾਂਦਾ ਆ। ਹੁਣ ਜਿੱਦਣ ਉਦਣ ਬਾਰਿਸ਼ ਹੋਈ ਆ, ਐਤਵਾਰ, ਡੇਟ ਤਾਂ ਮੈਨੂੰ ਯਾਦ ਨਹੀਂ, ਸਵੇਰ ਇਹਨਾਂ ਦਾ ਪਾਣੀ ਖੜਾ ਸੀ ਗੇਟ ਦੇ ਅੱਗੇ।
ਹਾਂਜੀ।
ਇਹਨਾਂ ਨੇ ਨਾਲੀ ਦੀਆਂ ਪਰਲੇ ਪਾਸਿਓਂ ਗੁਰਦੀਪ ਸਿੰਘ ਨੇ ਤਿੰਨ ਇੱਟਾਂ ਪੱਟ ਕੇ ਤੇ ਉਧਰੇ ਪਾਣੀ ਕੱਢਿਆ।
ਠੀਕ ਹੈ। ਵੀ ਪਰਲੇ ਪਾਸੇ ਨੂੰ।
ਪਰਲੇ ਪਾਸੇ ਨੀਵੇਂ ਪਾਸੇ ਗਿਆ ਪਾਣੀ ਉਧਰੇ।
ਠੀਕ ਠੀਕ ਠੀਕ।
ਹਾਂਜੀ।
ਤੇ ਹੁਣ ਫਿਰ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕੀਤੀ ਹੈ ਸਰ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿਵੇਂ BDO ਸਾਹਿਬ ਨੇ ਪਹਿਲਾਂ ਨਾਲੀ ਬਣਨ ਵੇਲੇ ਕਿਹਾ ਸੀ ਸੈਕਟਰੀ ਸਾਹਿਬ ਨੂੰ ਕਿ ਜਿਹੜਾ ਵੀ ਕੋਈ ਛੇੜਛਾੜ ਕਰੂਗਾ ਤੇ ਉਹਦੇ ਤੇ ਕਾਰਵਾਈ ਹੋਊਗੀ।
ਹਾਂਜੀ।
ਕਿਉਂ ਨਹੀਂ ਕਾਰਵਾਈ ਕੀਤੀ? ਕਿਉਂ ਪ੍ਰਸ਼ਾਸਨ ਸੁੱਤਾ ਪਿਆ? ਕੋਈ ਧਿਆਨ 'ਚ ਨਹੀਂ ਉਹਨਾਂ ਦੇ ਹੁਣ।
ਵੀ ਇਹਨਾਂ ਨੇ ਬਜਰੀ ਪਾਈ ਹੈ ਵਿੱਚ?
ਪਾਈ ਆ ਸਰ ਬਜਰੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ, ਬਹੁਤ ਬਹੁਤ ਮਿਹਰਬਾਨੀ ਭੈਣ ਜੀ, ਧੰਨਵਾਦ ਤੁਹਾਡਾ।
Thank you sir.
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਸੁੱਚਾ ਸਿੰਘ ਜੀ।
ਸੁੱਚਾ ਸਿੰਘ। ਪਿੰਡ ਇਹੀ ਆਪਣਾ ਮਦਰਸਾ ਹੀ?
ਇਹੋ ਮਦਰਸਾ ਪਿੰਡ ਹੈ ਜੀ।
ਠੀਕ ਹੈ ਜੀ। ਭਾਜੀ, ਆਪਣਾ ਸ਼ੁਭ ਨਾਮ?
ਸਰਦਾਰ ਮਲਕੀਤ ਸਿੰਘ।
ਮਲਕੀਤ ਸਿੰਘ।
ਭਾਜੀ, ਆਪਣਾ ਨਾਮ?
ਮੇਰਾ ਨਾਮ ਹੈ ਜੀ ਲਖਵਿੰਦਰ ਸਿੰਘ, ਪਿੰਡ ਮਦਰਸਾ ਜੀ।
ਲਖਵਿੰਦਰ ਸਿੰਘ। ਠੀਕ ਹੈ, ਧੰਨਵਾਦ ਜੀ। ਇਹ ਕੀ ਤੁਹਾਡੀ ਜਿਹੜੀ ਇਹ ਗਲੀ ਦਾ ਮਸਲਾ, ਇਹ ਕਦੋਂ ਦਾ ਲੜਕਦਾ ਆ ਰਿਹਾ ਤੇ ਕਿਉਂ ਨਹੀਂ ਬਣ ਰਹੀ? ਪ੍ਰਸ਼ਾਸਨ ਕੀ ਤੁਹਾਨੂੰ ਜਵਾਬ ਦਿੰਦਾ ਹੈ?
ਸਰ ਜੀ, ਇਹ ਗਲੀ ਮਾਰਚ ਮਹੀਨੇ ਦੇ ਵਿੱਚ 5 ਮਾਰਚ ਨੂੰ ਸ਼ੁਰੂ ਹੋਈ ਸੀ।
ਠੀਕ ਹੈ ਜੀ।
ਤੇ ਇਹ ਗਲੀ ਜਿਹੜਾ ਮਨਰੇਗਾ ਸੈਕਟਰੀ ਸੀ, ਉਸ ਦੀ ਗੈਰ ਹਾਜ਼ਰੀ ਸ਼ੁਰੂ ਹੋਈ।
ਹਾਂਜੀ, ਠੀਕ ਹੈ ਜੀ।
ਇਹ ਗਲੀ ਮੇਟ ਨੇ ਸ਼ੁਰੂ ਕਰਵਾਈ ਸੀ।
ਠੀਕ ਹੈ।
ਜਦੋਂ ਗਲੀ ਇੱਕ ਸਿਰੇ ਤੋਂ ਸ਼ੁਰੂ ਕਰਨ ਲੱਗੇ ਤਾਂ ਸਾਡੇ ਨਾਲ ਦੇ ਘਰ ਵਾਲਿਆਂ ਨੇ ਇਸ ਚੀਜ਼ ਦਾ ਇਤਰਾਜ਼ ਕੀਤਾ ਕਿ ਅਸੀਂ ਜਿਹੜੀ ਉਹ ਨਾਲੀ ਨਹੀਂ ਬਣਨ ਦੇਣੀ, ਤਾਂ ਉਹਨਾਂ ਨੇ ਜਿਹੜੀ ਨਾਲੀ ਆ ਉਹ ਅੱਧ ਦੇ ਵਿੱਚੋਂ ਸ਼ੁਰੂ ਕਰ ਦਿੱਤੀ।
ਠੀਕ ਹੈ ਜੀ।
ਅੱਧ ਦੇ ਵਿੱਚੋਂ ਸ਼ੁਰੂ ਕਰਕੇ ਤੇ ਸੜਕ ਤੱਕ ਬਣ ਗਈ ਜੀ।
ਠੀਕ ਹੈ।
ਉਸ ਤੋਂ ਬਾਅਦ ਇਹਨਾਂ ਨੇ ਮਿਸਤਰੀ ਬੰਦ ਕਰਤਾ, ਕਹਿੰਦੇ ਕਿ ਮਿਸਤਰੀ ਮਿਲ ਨਹੀਂ ਰਿਹਾ।
ਠੀਕ ਹੈ।
ਤੇ ਸਾਡੇ ਘਰਾਂ ਨੂੰ ਪਰੇਸ਼ਾਨੀ ਸੀ, ਅਸੀਂ ਆਪਦਾ ਪ੍ਰਾਈਵੇਟ ਮਿਸਤਰੀ ਲਾ ਕੇ ਕੁਛ ਥੋੜ੍ਹੀ ਜਿਹੀ ਜਗ੍ਹਾ ਕਵਰ ਕਰਕੇ ਆਪਦਾ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ।
ਠੀਕ ਹੈ।
ਬਾਕੀ ਜਿਹੜਾ ਇਹ ਨਾਲੀ ਪਹਿਲਾਂ ਡਿਪਾਰਟਮੈਂਟ ਵੀ ਬਣਾ ਕੇ ਖੁਸ਼ ਨਹੀਂ ਸੀ, ਸਾਰੀ ਸਿਰੇ ਤੋਂ ਸਿਰੇ ਤੱਕ।
ਠੀਕ ਹੈ।
BDO ਸਾਹਿਬ ਨੇ ਖੁਦ ਕਿਹਾ ਸੀ ਵੀ ਕੋਈ ਇਹਦੀ ਖਾਸ ਲੋੜ ਨਹੀਂ ਹੁੰਦੀ, ਵੀ ਜ਼ਰੂਰੀ ਨਹੀਂ ਹੁੰਦਾ ਵੀ ਇਹ ਜਿਹੜੀ ਆ ਸਿਰੇ ਤੋਂ ਸਿਰੇ ਤੱਕ ਨਾਲੀ ਬਣਾਈ ਜਾਵੇ।
ਠੀਕ ਹੈ।
ਉਸ ਤੋਂ ਬਾਅਦ ਜਦੋਂ ਅਸੀਂ RTI ਦੇ ਐਕਟ ਵਿੱਚ ਗਲੀ ਦਾ ਨਾਲੀ ਦਾ ਨਕਸ਼ਾ ਲਿਆ ਤਾਂ ਉਸ ਵਿੱਚੋਂ ਪਤਾ ਲੱਗਾ ਕਿ ਜਿਹੜੀ ਨਾਲੀ ਆ ਉਹ ਗਲੀ ਦੇ ਦੋਵੇਂ ਪਾਸੇ ਮਨਜ਼ੂਰ ਹੋਈ ਆ, ਉਹਦਾ ਐਸਟੀਮੇਟ ਜਿਹੜਾ ਉਹ ਦੋਵੇਂ ਪਾਸੇ ਦਾ ਬਣਿਆ।
ਠੀਕ ਹੈ।
ਉਸ ਤੋਂ ਬਾਅਦ ਮਹਿਕਮੇ ਨੇ ਜਿਹੜੀ ਉਹ ਨਾਲੀ ਰਹਿੰਦੀ ਸੀ ਉਹ ਬਣਵਾ ਦਿੱਤੀ।
ਠੀਕ।
ਔਰ ਨਾਲ ਇਹ ਸਖਤ ਤਾੜਨਾ ਵੀ ਕੀਤੀ ਕਿ ਜਿਸ ਬੰਦੇ ਨੇ ਇਸ ਕੰਮ ਦੇ ਵਿੱਚ ਕੋਈ ਵਿਘਨ ਪਾਇਆ ਜਾਂ ਕੋਈ ਇਸ ਨਾਲੀ ਨਾਲ ਛੇੜਖਾਨੀ ਕੀਤੀ ਤਾਂ ਉਸ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ।
ਪਰ ਨਾਲੀ ਬਣਨ ਤੋਂ ਹਫ਼ਤਾ 10 ਦਿਨ ਬਾਅਦ ਨਾਲ ਦੇ ਘਰ ਨੇ ਨਾਲੀ ਦੇ ਵਿੱਚ ਜਿਹੜੀ ਉਹ ਕ੍ਰੈਸ਼ਰ ਬਜਰੀ ਪਾ ਕੇ ਜਿਹੜਾ ਪਾਣੀ ਦਾ ਲੈਵਲ ਸੀ ਉਲਟ ਦਿਸ਼ਾ ਵੱਲ ਕਰ ਦਿੱਤਾ। ਜਦੋਂ ਕਿ ਹਾਂਜੀ, ਆਪਦੇ ਵਾਲਾ ਪਾਸਾ ਉੱਚਾ ਕਰਕੇ ਦੂਸਰੇ ਪਾਸੇ ਨੂੰ ਜਿਹੜਾ ਪਾਣੀ ਦਾ ਨਿਕਾਸ ਆ ਉਹ ਕਰ ਦਿੱਤਾ।
ਉੱਚਾ ਕਰਤਾ ਜੀ। ਠੀਕ ਹੈ।
ਇਸ ਗੱਲ ਨੂੰ ਤਕਰੀਬਨ 1.25 ਮਹੀਨਾ ਹੋ ਗਿਆ ਜੀ। ਪ੍ਰਸ਼ਾਸਨ ਨੂੰ ਚਿੱਠੀਆਂ ਵੀ ਲਿਖ ਕੇ ਦਿੱਤੀਆਂ, ਬਾਕੀ ਉਹਨਾਂ ਨੂੰ ਖੁਦ ਵੀ ਮਿਲਿਆ ਗਿਆ, ਪਰ ਉਹਨਾਂ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹਾਂਜੀ। ਠੀਕ ਹੈ। ਪ੍ਰਸ਼ਾਸਨ ਨੇ ਕੋਈ ਨਹੀਂ?
ਜੀ ਨਹੀਂ।
ਤੁਸੀਂ DC ਦਫ਼ਤਰ ਜਾਂ BDO ਨੂੰ ਕਿਹਨਾਂ ਨੂੰ ਸ਼ਿਕਾਇਤ ਕੀਤੀ, ਕਿੱਥੇ ਕਿੱਥੇ ਅਰਜ਼ੀ?
ਅਸੀਂ ਸਰ DC ਦਫ਼ਤਰ ਵੀ ਐਪਲੀਕੇਸ਼ਨ ਦਿੱਤੀ ਸੀ। ਉਸ ਤੋਂ ਬਾਅਦ ਇੱਥੇ ਜਦੋਂ ਲੱਖੇ ਵਾਲੀ SDM madam ਆਏ ਸੀ, ਉਹਨਾਂ ਨੂੰ ਵੀ ਅਸੀਂ ਆਪਦਾ ਇਹ ਲੈਟਰ ਦਿੱਤਾ ਸੀ, ਗਲੀ ਦੀ ਪਰੇਸ਼ਾਨੀ ਬਾਰੇ ਦੱਸਿਆ ਸੀ। ਔਰ BDO ਸਾਹਿਬ ਨੂੰ ਤਾਂ ਕਈ ਵਾਰ ਅਸੀਂ ਜਿਹੜੇ ਆ ਉਹ ਮਿਲ ਵੀ ਚੁੱਕੇ ਹਾਂ ਤੇ ਜਿਹੜੀ ਉਹ ਮਤਲਬ ਚਿੱਠੀ ਪੱਤਰ ਵੀ ਦੇ ਚੁੱਕੇ ਹਾਂ।
ਦੇ ਚੁੱਕੇ।
ਹਾਂਜੀ।
ਬਾਪੂ ਜੀ, ਕੀ ਇਹ ਪਿੰਡ ਦੀ ਮੇਨ ਗਲੀ ਹੈ? ਇਹ ਗਲੀ ਕੇ ਗੁਰਦੁਆਰਾ ਸਾਹਿਬ ਦੇ ਨਾਂ ਤੇ ਜਾਣੀ ਜਾਂਦੀ ਹੈ?
ਮੇਨ ਗਲੀ ਆ ਤੇ ਗੁਰਦੁਆਰਾ ਸਾਹਿਬ ਦੇ ਨਾਂ ਤੇ ਵੀ ਆ।
ਕਿ ਪਹਿਲਾਂ ਵੀ ਇੱਥੇ ਨਾਲੀਆਂ ਦੋਵੇਂ ਪਾਸੇ ਸੀ ਜਾਂ ਕਿਸ ਤਰ੍ਹਾਂ ਬਣੀਆਂ ਸੀ?
ਹੈਗੀਆਂ ਸੀ ਜੀ ਪਹਿਲਾਂ।
ਇਹ ਜੋ ਇਹਨਾਂ ਨੇ ਬਜਰੀ ਪਾ ਕੇ ਉੱਚਾ ਕੀਤਾ, ਪਹਿਲਾਂ ਪਾਣੀ ਦੀ ਢਾਲ ਪਰਲੇ ਪਾਸੇ ਸੀ ਕਿ ਇਸੇ ਪਾਸੇ ਨੂੰ ਸੀ?
ਪਾਣੀ ਪਹਿਲਾਂ ਢਾਲ ਤਾਂ ਉਧਰ ਸੀ।
ਅੱਛਾ ਜੀ।
ਇਹਨਾਂ ਨੇ ਕੀਤਾ ਸੀ ਇੱਥੇ ਮਕਾਨ ਅਗਲੇ ਪਾਸੇ ਬਣਾਉਣ ਦਿਆਂ ਮਾਰਿਆ ਇਹ ਮਲਕੀਤ ਸਿੰਘ ਨੂੰ ਆ ਕੇ ਵੀ ਅਸੀਂ ਇੱਧਰ ਪਾਣੀ ਨਾਲੀ ਪਾ ਦਿੰਦੇ ਹਾਂ ਤੇ ਪਾਣੀ ਸਾਡਾ ਨਿਕਲ ਲੈਣ ਦਿਓ, ਜਦੋਂ ਸਾਡਾ ਮਕਾਨ ਬਣ ਗਿਆ ਪਾਣੀ ਉੱਧਰ ਚਲਾ ਜਾਏਗਾ।
ਹਾਂਜੀ। ਭਾਜੀ, ਤੁਸੀਂ ਇਹ ਦੱਸੋ ਵੀ ਪ੍ਰਸ਼ਾਸਨ ਨੇ ਕੁਝ ਧਿਆਨ ਦਿੱਤਾ ਇਸ ਗਲੀ ਬਾਰੇ ਜਾਂ ਕੋਈ ਨਹੀਂ?
ਪ੍ਰਸ਼ਾਸਨ ਨੇ ਜੀ ਪਹਿਲਾਂ ਤਾਂ ਧਿਆਨ ਵਿੱਚ ਅਨੁਵਾਸ਼ਨ ਦਵਾਇਆ ਸੀ ਵੀ ਅਸੀਂ ਸਾਰਾ ਕੰਮ ਕਰਾਂਗੇ।
ਹਾਂਜੀ।
ਪਰ ਜਦੋਂ ਉਹਨਾਂ ਨੇ ਗਲੀ ਬੰਦ, ਨਾਲੀ ਬੰਦ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਬਜਰੀ ਪਾਤੀ ਕ੍ਰੈਸ਼ਰ ਦੀ, ਉਸ ਤੋਂ ਬਾਅਦ ਇਹਨਾਂ ਨੇ ਮਲਕੀਤ ਸਿੰਘ ਹੁਣਾਂ ਨੇ ਐਪਲੀਕੇਸ਼ਨ ਦਿੱਤੀ ਅਤੇ ਉਹਦਾ ਅਜੇ ਤੀਕਰ ਕੋਈ ਵੀ ਜਵਾਬ ਨਹੀਂ ਆਇਆ।
ਹਾਂਜੀ। ਹਾਂਜੀ।
ਇੱਕ ਤੋਂ ਬਾਅਦ ਇੱਕ ਐਪਲੀਕੇਸ਼ਨ ਦਿੱਤੀ ਅਤੇ ਉਹਦੇ ਕਰਕੇ ਉਧਰਲੇ ਬੰਨੇ ਪਾਣੀ ਦਾ ਨਿਕਾਸ ਰੁਕਿਆ ਹੋਇਆ ਅਤੇ ਚੜ੍ਹਦੇ ਵਾਲੇ ਪਾਸੇ ਪਾਣੀ ਦਾ ਨਿਕਾਸ ਹੋਇਆ।
ਠੀਕ।
ਉਹ ਮਤਲਬ ਡਿਪਾਰਟਮੈਂਟ ਨੇ ਅਜੇ ਤੀਕਰ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਕਾਰਵਾਈ ਨਹੀਂ ਹੋਈ।
ਨਹੀਂ ਜੀ।
ਤੁਸੀਂ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ ਜੀ?
ਸਰ ਜੀ, ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਉਹ ਕ੍ਰੈਸ਼ਰ ਬੱਜਰੀ ਆ, ਉਸ ਨੂੰ ਡਿਪਾਰਟਮੈਂਟ ਕਢਵਾਵੇ ਅਤੇ ਜਿਹੜਾ ਪਾਣੀ ਦਾ ਲੈਵਲ ਆ ਉਹਨੂੰ ਸਹੀ ਕਰਕੇ ਅਤੇ ਜਿਸ ਪਾਸੇ ਪਾਣੀ ਦਾ ਵਹਾਣ ਆ, ਕੁਦਰਤੀ ਵਹਾਣ ਆ, ਉਸ ਪਾਸੇ ਨੂੰ ਪਾਣੀ ਜਿਹੜਾ ਉਹ ਕੱਢਿਆ ਜਾਵੇ, ਕਿਉਂਕਿ ਉਹ ਹੌਲੀ ਹੌਲੀ ਉਹਨਾਂ ਦੀ ਮਨਸ਼ਾ ਇਹ ਆ ਵੀ ਅਸੀਂ ਨਾਲੀ ਖਤਮ ਕਰ ਦਈਏ।
ਹਾਂਜੀ। ਠੀਕ ਹੈ। ਹਾਂਜੀ। ਕੱਢਿਆ ਜਾਵੇ।
ਉਹ ਤੁਸੀਂ ਦੇਖ ਹੀ ਆਏ ਹੋਵੋਗੇ ਕਿ ਉਹਨਾਂ ਨੇ ਜਿਹੜੀ ਨਾਲੀ ਉਹਨਾਂ ਦੀਆਂ ਇੱਟਾਂ ਜਿਹੀਆਂ ਪੁੱਟ ਪੁੱਟ ਕੇ ਪਾਸੇ ਸੁੱਟੀਆਂ ਕਈ ਥਾਈਂ 'ਤੇ, ਉਹਨਾਂ ਨੇ ਨਾਲੀ ਨੂੰ ਜਿਹੜਾ ਉਹਨਾਂ ਨੇ ਨੁਕਸਾਨ ਵੀ ਪਹੁੰਚਾਇਆ।
ਹਾਂਜੀ ਹਾਂਜੀ। ਠੀਕ।
ਹਾਂਜੀ।
ਬਹੁਤ ਬਹੁਤ ਮਿਹਰਬਾਨੀ ਜੀ।